ਕਿਸੇ ਨੇ ਪੁੱਛਿਆ baba Bulleh Shah ਜੀ ਨੂੰ, ਸ਼ਹਿਰ ਲਾਹੌਰ ਵਿੱਚ ਕਿੰਨੇ ਬੂਹੇ ਤੇ ਕਿੰਨੀਆਂ ਬਾਰੀਆਂ ਨੇ, ਕਿੰਨੀਆਂ ਖੂਹੀਆਂ ਦਾ ਪਾਣੀ ਮਿੱਠਾ ਤੇ ਕਿੰਨੀਆਂ ਖਾਰੀਆਂ ਨੇ, ਕਿੰਨੀਆਂ ਇੱਟਾਂ ਤਿੜਕੀਆਂ ਤੇ ਕਿੰਨੀਆਂ ਸਾਰੀਆਂ ਨੇ, ਕਿੰਨੀਆਂ ਕੁੜੀਆਂ ਵਿਆਹੀਆਂ ਤੇ ਕਿੰਨੀਆਂ ਕੁਆਰੀਆਂ ਨੇ। ਤੇ baba Bulleh Shah ਜੀ ਨੇ ਕਿਹਾ, ਸ਼ਹਿਰ ਲਾਹੌਰ ਵਿੱਚ ਲੱਖਾਂ ਬੂਹੇ ਤੇ ਕਰੋੜਾਂ ਬਾਰੀਆਂ ਨੇ, ਜਿਨ੍ਹਾਂ ਖੂਹੀਆਂ ਦਾ ਪਾਣੀ ਪੀਤਾ ਸੋਹਣੀ ਨੇ, ਉਹ ਮਿੱਠੀਆਂ ਬਾਕੀ ਖਾਰੀਆਂ ਨੇ। ਤੇ ਜਿਨ੍ਹਾਂ ਇੱਟਾਂ ਤੇ ਪੈਰ ਰੱਖਿਆ ਸੱਸੀ ਨੇ, ਉਹ ਤਿੜਕੀਆਂ ਬਾਕੀ ਸਾਰੀਆਂ ਨੇ। ਤੇ ਜਿਨ੍ਹਾਂ ਨੂੰ ਮਿਲ ਗਏ ਆਪਣੇ ਰਾਂਝੇ, ਉਹ ਵਿਆਹੀਆਂ ਨੇ, ਬਾਕੀ ਸਭ ਕੁਵਾਰੀਆਂ ਨੇ, ਬਾਕੀ ਸਭ ਕੁਵਾਰੀਆਂ ਨੇ। ਤੇ baba Bulleh Shah ਜੀ ਫਰਮਾਉਂਦੇ ਨੇ, ਮੱਕੇ ਗਿਆ ਗੱਲ ਮੁੱਕਦੀ ਨਾਹੀਂ, ਭਾਵੇਂ ਸੌ ਸੌ ਜੁੰਮੇ ਪੜ ਆਈਏ। ਗੰਗਾ ਗਿਆ ਗੱਲ ਮੁੱਕਦੀ ਨਾਹੀਂ, ਭਾਵੇਂ ਸੌ ਸੌ ਗੋਤੇ ਖਾਈਏ। ਗਿਆ ਗਿਆ ਗੱਲ ਮੁੱਕਦੀ ਨਾਹੀਂ, ਭਾਵੇਂ ਸੌ ਸੌ ਪੰਡ ਪੜਾਈਏ। ਉਹ Bulleh Shah ਗੱਲ ਤਾਈਓਂ ਮੁੱਕਦੀ, ਜਦੋਂ ਮੈਂ ਨੂੰ ਦਿਲੋਂ ਗਵਾਈਏ, ਜਦੋਂ ਮੈਂ ਨੂੰ ਦਿਲੋਂ ਗਵਾਈਏ। ਕੁੱਤਾ ਰੋਵੇ ਚੁੱਪ ਕਰਾਉਂਦੀ ਦੇਖੀ ਦੁਨੀਆ ਮੈਂ, ਬੰਦਾ ਰੋਵੇ ਹੋਰ ਰਵਾਉਂਦੀ ਦੇਖੀ ਦੁਨੀਆ ਮੈਂ। ਤੇ ਜਿਉਂਦੇ ਜੀ ਨਾ ਜਿਸ ਮਾਂ ਬਾਪ ਨੂੰ ਰੋਟੀ ਦਿੱਤੀ, ਮਰਨੇ ਪਿੱਛੋਂ ਪਿੰਡ ਰਜਾਉਂਦੀ ਦੇਖੀ ਦੁਨੀਆ ਮੈਂ, ਮਰਨੇ ਪਿੱਛੋਂ ਪਿੰਡ ਰਜਾਉਂਦੀ ਦੇਖੀ ਦੁਨੀਆ ਮੈਂ। ਇਸ਼ਕ ਨਾ ਹੋਵੇ ਜਿਵੇਂ ਤਮਾਸ਼ਾ, ਇਸ਼ਕ ਵਿੱਚ ਰੁੱਲੀਆਂ ਨੇ ਕਈ ਜ਼ਾਤਾਂ। ਕਾਜੀ ਕਾਸਦ ਕੰਮ ਨਹੀਂ ਆਏ, ਰੂਹ ਪਹੁੰਚਾਈਆਂ ਦਿਲਾਂ ਦੀਆਂ ਬਾਤਾਂ, ਰੂਹ ਪਹੁੰਚਾਈਆਂ ਦਿਲਾਂ ਦੀਆਂ ਬਾਤਾਂ। ਤੇ ਇੱਥੇ ਲੱਖਾਂ ਰਾਂਝੇ ਫਿਰਦੇ ਨੇ, ਮੈਂ ਮਿਰਜ਼ਾ ਬਣ ਕੇ ਕੀ ਕਰਦਾ। ਉਹ ਜਾਂਦੀ ਵਾਰੀ ਪਲਟਿਆ ਨਹੀਂ, ਮੈਂ ਹੱਥ ਹਿਲਾ ਕੇ ਕੀ ਕਰਦਾ। ਤੇ ਜਿਸ ਪਾਇਆ ਭੇਤ ਕਲੰਦਰ ਦਾ, ਰਾਹ ਖੋਜਿਆ ਆਪਣੇ ਅੰਦਰ ਦਾ, ਉਹ ਵਾਸੀ ਹੈ ਸੁਖ ਮੰਦਰ ਦਾ, ਜਿੱਥੇ ਕੋਈ ਨਾ ਚੜ੍ਹਦੀ ਲਹਿੰਦੀ ਹੈ, ਮੂੰਹ ਆਈ ਬਾਤ ਨਾ ਰਹਿੰਦੀ ਹੈ, ਮੂੰਹ ਆਈ ਬਾਤ ਨਾ ਰਹਿੰਦੀ ਹੈ।
Bulleh Shah, ਇੱਥੇ ਸਭ ਮੁਸਾਫਰ, ਕਿਸੇ ਸਦਾ ਨਹੀਂ ਰਹਿਣਾ, ਆਪੋ ਆਪਣੀ ਵਾਟ ਮੁਕਾ ਕੇ ਸਭ ਨੂੰ ਤੁਰਨਾ ਪੈਣਾ, ਸਭ ਨੂੰ ਤੁਰਨਾ ਪੈਣਾ। ਸ਼ੀਸ਼ੇ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭ ਰਹੇ ਨੇ ਝੱਲੇ, ਤੇ ਵਰਕੇ ਪਾੜੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ। ਤੇ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਗੁਲਾਮ ਫਰੀਦਾ ਦਿਲ ਉੱਥੇ ਦੇਈਏ, ਜਿੱਥੇ ਅਗਲਾ ਕਦਰ ਵੀ ਪਛਾਣੇ, ਜਿੱਥੇ ਅਗਲਾ ਕਦਰ ਵੀ ਪਛਾਣੇ। ਉਮੀਦ ਕਰਦਾ ਹਾਂ ਦੋਸਤੋ, ਇਹ ਵੀਡੀਓ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।